ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੇ ਇੱਕ ਸਿੱਖ ਆਇਆ, ਕਹਿੰਦਾ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਸਿੱਖ ਬਣਾ ਲਓ। ਇਤਿਹਾਸ ਨੇ ਇਸ ਸਿੱਖ ਦਾ ਨਾਮ ਦੱਸਿਆ ਹੈ ਭਾਈ ਮੰਝ, ਜਿਹੜਾ ਕਦੇ ਸਰਵਰੀਆਂ ਦੀ ਪੂਜਾ ਕਰਨੀ, ਸਰਵਰੀਆਂ ਦੇ ਚਿਰਾਗ ਜਗਾਉਣੇ, ਕਿਉਂਕਿ ਤਰਨ ਤਾਰਨ ਵਾਲੇ ਪਾਸੇ ਉਸ ਸਮੇਂ ਸਰਵਰੀਆਂ ਦਾ ਬੋਲਬਾਲਾ ਜ਼ਿਆਦੇ ਹੋਣ ਕਰਕੇ ਤੇ ਲੋਕ ਇੱਧਰਲੇ ਪਾਸੇ ਪਖੰਡ ਵਾਲੇ ਪਾਸੇ ਜ਼ਿਆਦੇ ਰੁੱਝੇ ਹੋਏ ਸਨ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਇੱਕ ਹਿਰਦਾ ਹੋਵੇ ਤੇ ਦੋ ਸਿੱਖੀਆਂ ਹੋਣ, ਇੱਕ ਹਿਰਦੇ ਦੇ ਵਿੱਚ ਦੋ ਸਿੱਖੀਆਂ ਨਹੀਂ ਟਿਕ ਸਕਦੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਮੰਝ ਨੂੰ ਇਹ ਬਚਨ ਕਹੇ, ਕਹਿੰਦਾ ਪਾਤਸ਼ਾਹ ਜੀ ਕਰਾਂ ਕੀ? ਕਹਿੰਦੇ ਜੇ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਨਾ ਹੈ ਤਾਂ ਫਿਰ ਘਰ ਦੇ ਵਿੱਚ ਜਿਹੜੀ ਬਣੀ ਹੋਈ ਮਜ਼ਾਰ ਹੈ ਉਹ ਢਾਉਣੀ ਪਵੇਗੀ। ਭਾਈ ਮੰਝ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਬਚਨ ਆਖੇ। ਤਾਂ ਸਾਧ ਸੰਗਤ ਜੀਓ, ਹੁਣ ਘਰ ਦੇ ਵਿੱਚ ਬਣੀ ਹੋਈ ਮਜ਼ਾਰ ਢਾਉਣ ਵਾਸਤੇ ਭਾਈ ਮੰਝ ਜੀ ਚਲੇ ਗਏ। ਚਲੇ ਗਏ ਤਾਂ ਕੀ ਹੋਇਆ, ਘਰ ਦੇ ਵਿੱਚ ਜਾ ਕੇ ਮਜ਼ਾਰ ਢਾਈ। ਹੁਣ ਭਾਈ ਮੰਝ ਇਸ ਪਿੰਡ ਦੇ ਚੌਧਰੀ ਵੀ ਸਨ ਤੇ ਸਰਵਰੀਆਂ ਦੇ ਮੁਖੀ ਵੀ ਸਨ, ਦੋ ਅਹੁਦੇ ਸਨ। ਭਾਈ ਜਾ ਭਾਈ ਮੰਝ ਦੇ ਕੋਲ ਦੋ ਅਹੁਦੇ ਸਨ, ਇੱਕ ਤਾਂ ਸਰਵਰੀਆਂ ਦੇ ਮੁਖੀ, ਇਲਾਕੇ ਦੇ ਜਿੰਨੇ ਵੀ ਸਰਵਰੀਏ ਸਨ ਉਹਨਾਂ ਦੇ ਮੁਖੀ, ਤੇ ਦੂਸਰੇ ਪਿੰਡ ਦੇ ਚੌਧਰੀ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਾਤਸ਼ਾਹ ਜੀ ਦੇ ਕੋਲੋਂ ਗਏ ਤੇ ਜਾ ਕੇ ਘਰ ਦੇ ਵਿੱਚ ਬਣੀ ਹੋਈ ਮਜ਼ਾਰ ਢਾਹ ਦਿੱਤੀ। ਲੋਕ ਕੀ ਕਹਿਣ, ਲੋਕ ਕਹਿਣ ਕਿ ਭਾਈ ਮੰਝ ਨੂੰ ਪੀਰ ਪੁੱਠਾ ਪੈ ਗਿਆ। ਹੁਣ ਲੋਕਾਂ ਦੀ ਸੋਚ ਵੇਖੋ, ਲੋਕਾਂ ਨੇ ਇਹ ਨਹੀਂ ਕਿਹਾ ਵੀ ਭਾਈ ਮੰਝ ਪੀਰ ਨੂੰ ਪੁੱਠਾ ਪੈ ਗਿਆ, ਘਰ ਦੇ ਵਿੱਚ ਬਣੀ ਹੋਈ ਮਜ਼ਾਰ ਢਾਹ ਦਿੱਤੀ।
ਤਾਂ ਭਾਈ ਮੰਝ ਨੇ ਲੋਕਾਂ ਨੂੰ ਸਮਝਾਉਣ ਦੀ ਦਾ ਯਤਨ ਕੀਤਾ ਕਿ ਇਹ ਦੁਨੀਆ ਦੇ ਲੋਕੋ, ਇਹ ਸਭ ਪਖੰਡ ਨੇ, ਜੋ ਕੁਝ ਆਪਾਂ ਕਰ ਰਹੇ ਹਾਂ ਸਭ ਕੁਝ ਪਖੰਡ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਬਣੇ ਪਸਾਣ ਨਾ ਜਾਈ। ਇਹ ਆਪਾਂ ਘਰ ਦੇ ਵਿੱਚ ਬਣਾ ਕੇ ਇੱਟਾਂ ਤੇ ਆਪਾਂ ਆਪ ਹੀ ਇਹਨਾਂ ਨੂੰ ਮੱਥਾ ਟੇਕੀ ਜਾਂਦੇ ਆ। ਜਿਹੜਾ ਰੱਬ ਆ ਨਾ, ਉਹ ਕਿਸੇ ਦਾ ਬਣਾਇਆ ਨਹੀਂ ਬਣਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਹੋਏ। ਭਾਈ ਮੰਝ ਦਾ ਜਦੋਂ ਇਹ ਬੋਲ ਸੁਣੇ ਤੇ ਲੋਕਾਂ ਨੂੰ ਥੋੜਾ ਜਿਹਾ ਪਤਾ ਲੱਗ ਗਿਆ ਵੀ ਇਹ ਗੁਰੂ ਨਾਨਕ ਦੇ ਸਿੱਖਾਂ ਦੇ ਹੱਥ ਚੜ ਗਿਆ। ਤਾਂ ਕੀ ਹੋਇਆ, ਭਾਈ ਮੰਝ ਨੂੰ ਸਾਧ ਸੰਗਤ ਜੀਓ ਚੌਧਰ ਦਾ ਅਹੁਦਾ ਵੀ ਛੱਡਣਾ ਪਿਆ ਤੇ ਨਾਲ ਭਾਈ ਮੰਝ ਨੂੰ ਸਰਵਰੀਆਂ ਦਾ ਮੁਖੀ ਪੁਣਾ ਵੀ ਛੱਡਣਾ ਪਿਆ। ਉਸੇ ਸਮੇਂ ਕਹਿੰਦੇ ਅਸਤੀਫਾ ਲਿਖ ਕੇ ਦੇ। ਇੱਥੋਂ ਤੱਕ ਭਾਈ ਮੰਝ ਨੂੰ ਆਪਣਾ ਘਰ ਵੀ ਛੱਡਣਾ ਪਿਆ। ਸਾਧ ਸੰਗਤ ਜੀਓ, ਪਖੰਡ ਦੇ ਵਿੱਚ ਅੰਨੀ ਦੁਨੀਆ ਨੇ ਗੁਰਸਿੱਖ ਦੀ ਪਛਾਣ ਨੂੰ ਨਹੀਂ ਪਛਾਣਿਆ ਵੀ ਭਾਈ ਮੰਝ ਸਿੱਖ ਬਣਦਾ ਤੇ ਸਾਨੂੰ ਵੀ ਸਿੱਖ ਬਣ ਜਾਣਾ ਚਾਹੀਦਾ। ਤਾਂ ਇੱਥੇ ਹੁਣ ਇੱਥੋਂ ਚੱਲ ਕੇ ਤਰਨਤਾਰਨ ਦੇ ਇਲਾਕੇ ਦੇ ਵਿੱਚੋਂ ਚੱਲ ਕੇ ਭਾਈ ਮੰਝ ਗੜ੍ਹ ਸ਼ੰਕਰ ਦੇ ਇਲਾਕੇ ਦੇ ਵਿੱਚ ਰਹਿਣ ਲੱਗ ਪਿਆ। ਗੁਰੂ ਅਰਜਨ ਦੇਵ ਮਹਾਰਾਜ ਜਾਣੀ ਜਾਣ, ਇੱਕ ਦਿਨ ਗੁਰੂ ਪਾਤਸ਼ਾਹ ਜੀ ਦੀ ਮੌਜ ਆਈ ਤੇ ਪਾਤਸ਼ਾਹ ਜੀ ਨੇ ਚਿੱਠੀ ਲਿਖੀ ਭਾਈ ਮੰਝ ਨੂੰ, ਤੇ ਭਾਈ ਮੰਝ ਦੇ ਕੋਲ ਇੱਕ ਸਿੱਖ ਨੂੰ ਭੇਜਿਆ ਤੇ ਕਹਿਣ ਲੱਗੇ ਇਹ ਹੁਕਮਨਾਮਾ ਹੈ ਤੇ ਭਾਈ ਮੰਝ ਨੂੰ ਹੁਕਮਨਾਮਾ ਹੱਥ ਦੇ ਵਿੱਚ ਉਦੋਂ ਦੇਣਾ ਜਦੋਂ ਤੇਰੇ ਹੱਥ ਦੇ ਵਿੱਚ ਇਸ ਹੁਕਮਨਾਮੇ ਦੀ ਭੇਟਾ ਪੱਚੀ ਰੁਪਈਏ ਆ ਗਈ। ਇਸੇ ਤਰ੍ਹਾਂ ਉਸ ਸਿੱਖ ਨੇ ਜਦੋਂ ਘਰ ਦੇ ਵਿੱਚ ਜਾ ਕੇ ਆਵਾਜ਼ ਮਾਰੀ, ਝੋਪੜੀ ਪਾਈ ਹੋਈ ਸੀ, ਕਿਹੜਾ ਬਹੁਤਾ ਵੱਡਾ ਮਹਿਲ ਸੀ ਭਾਈ ਮੰਝ ਦਾ। ਭਾਈ ਮੰਝ ਨੂੰ ਆਵਾਜ਼ ਮਾਰੀ ਤੇ ਭਾਈ ਮੰਝ ਦੇ ਘਰ ਵਾਲੀ ਆਈ ਸਾਹਮਣੇ, ਕਹਿੰਦੇ ਦੱਸੋ ਵੀਰ ਤੁਸੀਂ ਕੌਣ ਹੋ? ਤੇ ਕਹਿਣ ਲੱਗੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਆਇਆ ਆ, ਹੁਕਮਨਾਮਾ ਭੇਜਿਆ ਗੁਰੂ ਅਰਜਨ ਦੇਵ ਜੀ ਨੇ। ਤੇ ਸਾਧ ਸੰਗਤ ਜੀ, ਉਹ ਉਸ ਬੱਤੀ ਸੁਲੱਖਣੀ ਔਰਤ ਨੇ ਉਸ ਵੀਰ ਦਾ, ਉਸ ਗੁਰਸਿੱਖ ਦਾ ਬੜਾ ਆਦਰ ਤੇ ਸਤਿਕਾਰ ਕੀਤਾ। ਕਹਿੰਦੇ ਵੀਰ ਉਹ ਘਰੇ ਹੀ ਨਹੀਂ, ਤੁਸੀਂ ਇੱਥੇ ਬੈਠੋ, ਮੈਂ ਤੁਹਾਨੂੰ ਜਲ ਪਾਣੀ ਛਕਾਉਣੀ ਹੈ। ਮਜ਼ਦੂਰੀ ਕਰਨ ਵਾਸਤੇ ਗਏ ਪਿੰਡ ਜਿਹੜਾ ਜਦੋਂ ਪਖੰਡ ਕੋਲੇ ਸੀ, ਪਿੰਡ ਦਾ ਚੌਧਰ ਪਿੰਡ ਦਾ ਚੌਧਰਪੁਣਾ ਕੋਲੇ ਸੀ, ਜਦੋਂ ਪਖੰਡਪੁਣਾ ਕੋਲੇ ਸੀ, ਉਸ ਸਮੇਂ ਸਰਵਰੀਆਂ ਦਾ ਮੁਖੀਪੁਣਾ ਕੋਲੇ ਸੀ। ਉਦੋਂ ਜਦੋਂ ਗੁਰਸਿੱਖ ਬਣ ਗਿਆ ਤੇ ਸਭ ਇਹ ਸਬਰ ਦੀ ਗੱਲ ਹੈ, ਜਿਹੜਾ ਸਬਰ ਰੱਖਦਾ ਹੈ ਤੇ ਜਿਹੜਾ ਗੁਰੂ ਤੇ ਪੂਰਾ ਵਿਸ਼ਵਾਸ ਰੱਖਦਾ, ਉਹਦੀ ਗੱਲ ਹੈ। ਤਾਂ ਭਾਈ ਮੰਝ ਦੇ ਘਰ ਵਾਲੀ ਨੇ ਕੋਲ ਬਿਠਾਇਆ, ਪ੍ਰਸ਼ਾਦਾ ਪਾਣੀ ਛਕਾਇਆ ਤੇ ਇੰਨੇ ਨੂੰ ਭਾਈ ਮੰਝ ਘਰ ਦੇ ਵਿੱਚ ਆ ਗਏ। ਤੇ ਭਾਈ ਮੰਝ ਨੇ ਪੁੱਛਿਆ, ਕੌਣ ਹੈ? ਤੇ ਭਾਈ ਮੰਝ ਦੇ ਘਰ ਵਾਲੀ ਨੇ ਕਿਹਾ, ਇਹ ਵੀਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ ਤਰਨਤਾਰਨ ਸਾਹਿਬ ਤੋਂ ਆਇਆ ਤੇ ਹੁਕਮਨਾਮਾ ਲੈ ਕੇ ਆਇਆ ਤੁਹਾਡੇ ਵਾਸਤੇ। ਤਾਂ ਭਾਈ ਮੰਝ ਨੇ ਬੜਾ ਸਤਿਕਾਰ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਾਤਸ਼ਾਹ ਜੀ ਦਾ ਸਿੱਖ ਜਾਣ ਕੇ ਕਿਹਾ, ਤੁਹਾਡਾ ਧੰਨਵਾਦ ਵੀ ਤੁਸੀਂ ਮੇਰੇ ਵਾਸਤੇ ਇੰਨੀ ਵਾਟ ਚੱਲ ਕੇ ਆਏ ਹੋ। ਤਾਂ ਉਸ ਸਿੱਖ ਨੇ ਹੁਕਮਨਾਮਾ ਵਿਖਾਇਆ ਕਿ ਤੁਹਾਡੇ ਵਾਸਤੇ ਹੁਕਮਨਾਮਾ ਹੈ ਗੁਰੂ ਅਰਜਨ ਦੇਵ ਜੀ ਦਾ, ਪਹਿਲਾਂ ਇਸ ਦੀ ਪੱਚੀ ਰੁਪਈਆ ਪੱਚੀ ਰੁਪਈਏ ਭੇਟਾ ਹੋਵੇਗੀ, ਫਿਰ ਤੁਹਾਡੇ ਵਾਸਤੇ ਇਹ ਹੁਕਮਨਾਮਾ ਹੈ। ਤਾਂ ਭਾਈ ਮੰਝ ਨੇ ਬੜੇ ਸਬਰ ਦੇ ਨਾਲ ਜਿਹੜੇ ਘਰ ਦੇ ਵਿੱਚ ਘਰ ਵਾਲੀ ਦੇ ਕੋਲ ਗਹਿਣੇ ਗੱਟੇ ਬਚੇ ਸਨ, ਉਹ ਗਹਿਣੇ ਰੱਖੇ ਤੇ ਗਹਿਣੇ ਰੱਖ ਕੇ ਭਾਈ ਮੰਝ ਨੇ ਪੱਚੀ ਰੁਪਈਆਂ ਦਾ ਪ੍ਰਬੰਧ ਕੀਤਾ ਤੇ ਉਸ ਗੁਰਸਿੱਖ ਨੂੰ ਦਿੱਤੇ ਤੇ ਹੁਕਮਨਾਮਾ ਖੋਲ੍ਹਿਆ ਤੇ ਅੱਖਰ ਦੋ ਲਿਖੇ ਹੋਏ ਸਨ। ਕਹਿੰਦੇ, ਭਾਈ ਮੰਝ, ਤੇਰੇ ਉੱਪਰ ਗੁਰੂ ਦੀ ਕਿਰਪਾ ਹੋਵੇ, ਤੈਨੂੰ ਗੁਰੂ ਚੇਤੇ ਆਵੇ। ਵੇਖੋ, ਕਹਿੰਦੇ ਪੱਚੀ ਰੁਪਈਏ ਭੇਟਾ, ਹੁਣ ਉਸ ਸਮੇਂ ਦੇ ਪੱਚੀ ਰੁਪਈਏ ਕਿੰਨੇ ਕਿੰਨੀ ਅਹਿਮੀਅਤ ਰੱਖਦੇ ਹੋਣਗੇ। ਤੇ ਭਾਈ ਮੰਝ ਨੇ ਉਹ ਹੁਕਮਨਾਮੇ ਨੂੰ ਆਪਣੇ ਮੱਥੇ ਦੇ ਨਾਲ ਲਾਇਆ ਤੇ ਕਹਿ ਦਿੱਤਾ, ਗੁਰੂ ਪਾਤਸ਼ਾਹ ਜੀ, ਤੁਹਾਡੀ ਮੇਰੇ ਤੇ ਸਪੈਸ਼ਲ ਕਿਰਪਾ ਹੈ। ਕੁਛ ਟਾਈਮ ਲੰਘਿਆ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਚਿੱਠੀ ਲਿਖੀ, ਹੁਕਮਨਾਮਾ ਭੇਜਿਆ, ਪੱਚੀ ਰੁਪਈਏ ਦੀ ਫਿਰ ਭੇਟਾ ਆਖੀ ਵੀ ਇਸ ਪੱਚੀ ਰੁਪਈਏ ਲੈ ਕੇ ਇਸ ਹੁਕਮਨਾਮੇ ਨੂੰ ਬਾਅਦ ਹੱਥ ਦੇ ਵਿੱਚ ਭਾਈ ਮੰਝ ਨੂੰ ਦੇਣਾ। ਇਸੇ ਤਰ੍ਹਾਂ ਹੋਇਆ। ਹੁਣ ਭਾਈ ਮੰਝ ਦੇ ਘਰ ਦੇ ਵਿੱਚ ਇੱਕ ਧੀ ਤੇ ਦੂਸਰੀ ਘਰ ਵਾਲੀ ਤੇ ਇੱਕ ਉਸੇ ਸੇਠ ਦੇ ਕੋਲ, ਜਿਸ ਸੇਠ ਦੇ ਕੋਲ ਪਹਿਲਾਂ ਭਾਈ ਮੰਝ ਨੇ ਆਪਣੇ ਘਰ ਦਾ ਸਿਉਣਾ ਜਾਂ ਘਰ ਦੀਆਂ ਹੋਰ ਕੀਮਤੀ ਚੀਜ਼ਾਂ ਰੱਖੀਆਂ ਸਨ, ਤੇ ਉਸੇ ਸੇਠ ਦੇ ਕੋਲ ਫਿਰ ਚਲਾ ਗਿਆ। ਕਹਿਣ ਲੱਗਾ, ਸੇਠ ਜੀ, ਇੱਕ ਬੇਨਤੀ ਹੈ ਵੀ ਘਰ ਦੇ ਵਿੱਚ ਕੁਝ ਬਚਿਆ ਨਹੀਂ ਤੇ ਗੁਰੂ ਦਾ ਹੁਕਮਨਾਮਾ ਆਇਆ।
ਮੇਰੀ ਘਰਵਾਲੀ ਤੇ ਮੇਰੀ ਧੀ ਓਨਾ ਚਿਰ ਤੁਹਾਡੇ ਘਰ ਦੇ ਵਿੱਚ ਝਾੜੂ ਪੋਚਾ ਕਰੇਗੀ ਜਿੰਨਾ ਚਿਰ ਤੁਹਾਡੇ ਪੱਚੀ ਰੁਪਈਏ ਜਿਹੜੇ ਪੱਚੀ ਰੁਪਈਏ ਜਿਹੜੇ ਪੂਰੇ ਨਹੀਂ ਹੋ ਜਾਂਦੇ। ਤਾਂ ਸਾਧ ਸੰਗਤ ਜੀਓ, ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਭਾਈ ਮੰਝ ਨੂੰ ਉਹ ਸੇਠ ਕਹਿਣ ਲੱਗਾ ਵੀ ਤੂੰ ਘਰ ਦੇ ਵਿੱਚ ਜਿਹੜੇ ਤੇਰੇ ਗਹਿਣੇ ਗੱਟੇ ਪਏ ਸੀ, ਕੀਮਤੀ ਚੀਜ਼ਾਂ ਸੀ, ਉਹ ਸਭ ਕੁਝ ਗਹਿਣੇ ਰੱਖ ਦਿੱਤੀਆਂ। ਹੁਣ ਤੂੰ ਆਪਣੇ ਘਰ ਦੇ ਪਰਿਵਾਰ ਦੇ ਜੀਅ ਵੀ ਤੂੰ ਮੇਰੇ ਕੋਲੇ ਗਹਿਣੇ ਰੱਖਣ ਲੱਗਿਆ। ਉਹ ਸਿੱਖਾ, ਮੈਨੂੰ ਦੱਸ, ਤੇਰਾ ਅਜਿਹਾ ਕਿਹੋ ਜਿਹਾ ਗੁਰੂ ਹੈ ਜਿਸ ਦੇ ਦਰਸ਼ਨਾਂ ਵਾਸਤੇ, ਜਿਸ ਦੀ ਸਿੱਖੀ ਦੇ ਵਾਸਤੇ ਤੂੰ ਸਭ ਕੁਝ ਨਿਛਾਵਰ ਕਰ ਰਿਹਾ ਹੈ? ਭਾਈ ਮੰਝ ਕਹਿੰਦਾ ਹੈ, ਗੁਰੂ ਅਰਜਨ ਦੇਵ ਜੀ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪੰਜਵੀਂ ਗੱਦੀ ਤੇ। ਤੇ ਉਸ ਸਿੱਖ ਨੇ, ਸਿੱਖ ਦਾ ਜੀਵਨ ਵੀ ਇਹ ਨਹੀਂ ਵੀ ਮੈਂ ਇੱਥੇ ਸਟੇਜ ਤੇ ਪ੍ਰਚਾਰ ਕਰ ਰਿਹਾ, ਪ੍ਰਚਾਰ ਨਾਲ ਸਿੱਖ ਦਾ ਜੀਵਨ ਨਹੀਂ ਹੁੰਦਾ। ਜੀਵਨ ਹੁੰਦਾ ਵੀ ਆਪਣਾ ਆਪ ਸਵਾਰੇ ਤਾਂ ਦੂਸਰਾ ਵੇਖ ਕੇ ਉਸ ਦੇ ਮਨ ਦੇ ਵਿੱਚ ਵੀ ਇਹ ਜਾਵੇ ਕਿ ਮੈਂ ਵੀ ਸਿੱਖ ਬਣਾਂ। ਭਾਈ ਮੰਝ ਨੂੰ ਸੇਠ ਕਹਿੰਦਾ, ਤੈਨੂੰ ਪੱਚੀ ਰੁਪਈਏ ਛੱਡੇ, ਪੱਚੀ ਰੁਪਈਏ ਕੱਢ ਕੇ ਭਾਈ ਮੰਝ ਦੇ ਹੱਥ ਦੇ ਉੱਤੇ ਰੱਖੇ ਤੇ ਕਹਿੰਦੇ, ਇਹਦਾ ਜਿਹੜਾ ਮੁੱਲ ਹੈ ਸਿਰਫ ਤੋਂ ਸਿਰਫ ਇਹ ਮੁੱਲ ਹੈ ਕਿ ਮੈਨੂੰ ਵੀ ਆਪਦੇ ਗੁਰੂ ਦੇ ਦਰਸ਼ਨ ਜ਼ਰੂਰ ਕਰਾ ਦੇ। ਭਾਈ ਮੰਝ ਹੁਣ ਘਰ ਦੇ ਵਿੱਚ ਗਿਆ ਤੇ ਪੱਚੀ ਰੁਪਈਏ ਦਿੱਤੇ ਤੇ ਦੂਸਰੀ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ, ਭਾਈ ਮੰਝ ਤੇਰੀ ਲੋੜ ਹੈ ਗੁਰੂ ਨਾਨਕ ਦੇ ਘਰ ਦੇ ਵਿੱਚ, ਤੂੰ ਇੱਥੇ ਆ ਜਾ। ਭਾਈ ਮੰਝ ਚਲਾ ਗਿਆ। ਭਾਈ ਮੰਝ ਨੇ ਗੁਰੂ ਦੇ ਹੁਕਮਨਾਮੇ ਨੂੰ ਮੱਥੇ ਨਾਲ ਲਾ ਕੇ ਫਿਰ ਕਿਹਾ, ਸਤਿਗੁਰੂ ਜੀ, ਸਪੈਸ਼ਲ ਨਿਗਾਹ ਤੁਹਾਡੀ ਮੇਰੇ ਤੇ। ਤੇ ਭਾਈ ਮੰਝ, ਸਾਧ ਸੰਗਤ ਜੀਓ, ਤਰਨ ਤਾਰਨ ਸਾਹਿਬ ਆਏ ਤੇ ਭਾਈ ਮੰਝ ਨਿਸ਼ਕਾਮ ਸੇਵਾ ਤੇ ਲੱਗ ਗਏ। ਹੁਣ ਅਗਲੀ ਪ੍ਰੀਖਿਆ ਹੈ। ਦੂਜੀਆਂ ਦੋ ਪ੍ਰੀਖਿਆ ਤਾਂ ਪੂਰੀਆਂ ਹੋ ਗਈਆਂ ਨਾ, ਵੀ ਇੱਕ ਘਰ ਦਾ ਸਮਾਨ, ਸਾਜੋ ਸਮਾਨ ਛੱਡਿਆ, ਪਿੰਡ ਛੱਡਿਆ, ਚੌਧਰਪੁਣਾ ਛੱਡਿਆ, ਮੁਖੀਪੁਣਾ ਛੱਡਿਆ। ਦੂਸਰਾ ਵੀ ਗੁਰੂ ਵਾਸਤੇ ਸਿੱਖ ਦਾ ਕਿੰਨਾ ਕੁ ਪਿਆਰ ਹੈ, ਇਸ ਪ੍ਰੀਖਿਆ ਦੇ ਵਿੱਚੋਂ ਵੀ ਦੇ ਵਿੱਚੋਂ ਵੀ ਸਿੱਖ ਪਾਸ ਹੋ ਗਿਆ। ਤੀਸਰਾ ਪੇਪਰ ਸੀ ਸੇਵਾ ਦਾ, ਵਿਸ਼ਵਾਸ ਦਾ। ਭਾਈ ਮੰਝ ਨਿਸ਼ਕਾਮ ਸੇਵਾ ਕਰ ਰਿਹਾ ਹੈ। ਪੰਜਾਂ ਸੱਤਾਂ ਦਸਾਂ ਦਿਨਾਂ ਪਿੱਛੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਲੰਗਰ ਦੇ ਵਿੱਚ ਆਏ ਨੇ।
ਲੰਗਰ ਦੇ ਵਿੱਚ ਆ ਕੇ ਕਹਿੰਦੇ, ਭਾਈ ਮੰਝ ਕੀ ਕਰਦਾ ਹੈ? ਕਹਿੰਦੇ, ਗੁਰੂ ਪਾਤਸ਼ਾਹ ਜੀ ਸੇਵਾ ਕਰਦਾ ਹੈ, ਸੁੱਕੀਆਂ ਲੱਕੜਾਂ ਤੁਹਾਡੇ ਹੁਕਮ ਦੇ ਨਾਲ, ਕਿਉਂਕਿ ਭਾਈ ਮੰਝ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੋਇਆ। ਪਾਤਸ਼ਾਹ ਜੀ ਦੱਸੋ ਕੀ ਸੇਵਾ ਕਰਾਂ? ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਮੰਝ ਤੂੰ ਸਿਰਫ ਸੁੱਕੀਆਂ ਲੱਕੜਾਂ ਲੈ ਕੇ ਆਉਣੀਆਂ ਲੰਗਰ ਵਾਸਤੇ। ਤੇ ਸਿੱਖ ਨੇ ਦੱਸਿਆ, ਲਾਂਗਰੀ ਸਿੱਖ ਨੇ ਦੱਸਿਆ ਕਿ ਭਾਈ ਮੰਝ ਸੁੱਕੀਆਂ ਲੱਕੜਾਂ ਲੈ ਕੇ ਆਉਂਦਾ ਹੈ। ਤੇ ਭਾਈ ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਮੰਝ ਫਿਰ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਕਹਿੰਦੇ ਜੀ ਗੁਰੂ ਕੇ ਲੰਗਰ ਦੇ ਵਿੱਚੋਂ ਛਕ ਲੈਂਦਾ ਹੈ। ਭਾਈ ਮੰਝ ਦੇ ਵਾਸਤੇ ਇਹ ਹੁਕਮ ਹੋਇਆ ਕਿ ਜਦੋਂ ਸ਼ਾਮ ਨੂੰ ਪੰਗਤ ਲੱਗੀ ਨਾ, ਪੰਗਤ ਲੱਗੀ ਤੇ ਭਾਈ ਮੰਝ ਬੈਠਾ ਹੋਵੇਗਾ ਤੇ ਭਾਈ ਮੰਝ ਦੇ ਅੱਗੋਂ ਪੱਤਲ ਚੁੱਕ ਲੈਣੀ ਆ, ਜਾਂ ਇਉਂ ਕਹਿ ਲਓ ਵੀ ਥਾਲੀ ਚੁੱਕ ਲੈਣੀ ਹੈ, ਤੇ ਭਾਈ ਮੰਝ ਨੂੰ ਕਹਿਣਾ ਵੀ ਤੇਰੇ ਵਾਸਤੇ ਲੰਗਰ ਨਹੀਂ ਬਣਿਆ, ਤੂੰ ਸੇਵਾ ਕਰਨੀ ਆ ਤੇ ਆਪਦਾ ਕਮਾ ਕੇ ਖਾ। ਇਸੇ ਤਰ੍ਹਾਂ ਹੋਇਆ, ਭਾਈ ਮੰਝ ਲੰਗਰ ਦੀ ਪੰਗਤ ਦੇ ਵਿੱਚ ਬੈਠਾ ਹੈ ਤੇ ਜਦੋਂ ਭਾਈ ਮੰਝ ਦੀ ਦਾਲ ਪਾਉਣ ਦੀ ਵਾਰੀ ਆਈ ਭਾਈ ਮੰਝ ਨੂੰ, ਤੇ ਅੱਗੋਂ ਪੱਤਲ ਚੁੱਕ ਲਈ ਤੇ ਕਹਿ ਦਿੱਤਾ ਵੀ ਤੇਰੇ ਵਾਸਤੇ ਗੁਰੂ ਸਾਹਿਬ ਜੀ ਦਾ ਹੁਕਮ ਹੈ ਵੀ ਤੂੰ ਇੱਥੋਂ ਪ੍ਰਸ਼ਾਦਾ ਨਹੀਂ ਛਕਣਾ, ਤੂੰ ਆਪਦੀ ਮਜ਼ਦੂਰੀ ਕਰਕੇ ਪ੍ਰਸ਼ਾਦਾ ਛਕ। ਕੀ ਹੋਇਆ? ਭਾਈ ਮੰਝ ਨੇ ਫੇਰ ਕਿਹਾ, ਜੇ ਤਾਂ ਹੁਣ ਉੱਥੇ ਮੇਰੇ ਵਰਗਾ ਹੁੰਦਾ ਤੇ ਕੀ ਕਹਿਣਾ ਸੀ ਕਿ ਮੈਂ ਇੰਨੇ ਚਿਰ ਤੋਂ ਪ੍ਰਸ਼ਾਦ ਇੱਥੇ ਸੇਵਾ ਕਰਦਾ ਤੇ ਮੇਰੇ ਵਾਸਤੇ ਪ੍ਰਸ਼ਾਦਾ ਵੀ ਨਹੀਂ। ਗਲ ਪੈ ਜਾਣਾ ਸੀ ਸੇਵਾਦਾਰ ਦੇ ਜਾਂ ਚਪੇੜੇ ਲਾ ਦੇਣੇ ਸੀ। ਤਾਂ ਭਾਈ ਮੰਝ ਉੱਠ ਕੇ ਫਿਰ ਗੁਰੂ ਦਾ ਸ਼ੁਕਰਾਨਾ ਕਰਦਾ ਹੈ, ਕਹਿੰਦੇ ਪਾਤਸ਼ਾਹ ਜੀ ਇੰਨੀ ਨਿਗਾਹ। ਭਾਈ ਮੰਝ ਨੇ ਹੁਣ ਉੱਥੋਂ ਸਾਧ ਸੰਗਤ ਜੀਓ ਪ੍ਰਸ਼ਾਦੇ ਜਿਹੜੇ ਬਚੇ ਖੁਚੇ ਬਰਤਨਾਂ ਦੇ ਵਿੱਚ ਬਚਾ ਖੁਚਾ ਰਾਸ਼ਨ ਹੁੰਦਾ ਸੀ ਉਹ ਛਕ ਛਕਣਾ ਤੇ ਗੁਜ਼ਾਰਾ ਕਰਨਾ। ਫਿਰ ਕੁਛ ਟਾਈਮ ਲੰਘਿਆ ਤੇ ਭਾਈ ਮੰਝ ਵਾਸਤੇ ਫਿਰ ਹੁਕਮ ਹੋਇਆ ਕਿ ਭਾਈ ਮੰਝ ਨੂੰ, ਭਾਈ ਮੰਝ ਕੀ ਕਰਦਾ ਹੈ? ਕਹਿੰਦੇ ਜੀ ਪ੍ਰਸ਼ਾਦੇ ਇੱਥੇ ਲੱਕੜੀਆਂ ਲੱਕੜਾਂ ਦੀ ਸੇਵਾ ਕਰਦਾ ਹੈ, ਸੁੱਕੀਆਂ ਲੱਕੜਾਂ ਲਿਆਉਂਦਾ ਹੈ ਤੇ ਸੰਗਤ ਵੱਲੋਂ ਜਿਹੜੀ ਬਚੀ ਹੋਈ ਜੂਠ ਉਹ ਛਕ ਲੈਂਦਾ ਹੈ। ਭਾਈ ਮੰਝ ਦੇ ਵਾਸਤੇ ਇਹ ਹੁਕਮ ਹੋਇਆ ਕਿ ਗੁਰੂ ਅਰਜਨ ਦੇਵ ਜੀ ਦਾ ਕਿ ਜਦੋਂ ਹੁਣ ਉਹ ਛਕਣ ਲੱਗਾ ਤੇ ਉਹਨੂੰ ਇਹ ਛਕਣ ਨਹੀਂ ਦੇਣਾ। ਕਹਿੰਦੇ ਇਹ ਕੀੜਿਆਂ ਜਨੌਰਾਂ ਦਾ ਹਿੱਸੇ ਦਾ ਪ੍ਰਸ਼ਾਦਾ ਭਾਈ ਮੰਝ ਛਕ ਜਾਂਦਾ ਹੈ ਤੇ ਇਹ ਇਹ ਨਹੀਂ ਛਕਣ ਦੇਣਾ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਹੁਕਮ ਕਰਕੇ ਚਲੇ ਗਏ। ਭਾਈ ਮੰਝ ਵਾਸਤੇ ਫਿਰ ਉਹ ਸੁਨੇਹਾ ਦਿੱਤਾ ਭਾਈ ਮੰਝ ਨੂੰ ਉਸ ਸੇਵਾਦਾਰ ਨੇ, ਲੰਗਰ ਦੇ ਵਿੱਚ ਸੇਵਾਦਾਰ ਨੇ। ਭਾਈ ਮੰਝ ਨੇ ਫਿਰ ਹੱਥ ਜੋੜ ਕੇ ਆਖਿਆ, ਪਾਤਸ਼ਾਹ ਜੀ ਇੰਨੀ ਨਿਗਾਹ।
ਅਖੀਰ ਨੂੰ ਸਾਧ ਸੰਗਤ ਜੀਓ, ਭਾਈ ਮੰਝ ਨੇ ਲੱਕੜਾਂ ਲੱਕੜਾਂ ਲੈ ਕੇ ਆਉਣੀਆਂ ਤੇ ਉਸ ਦੇ ਚਾਰ ਹਿੱਸੇ ਕਰਨੇ। ਤਿੰਨ ਹਿੱਸੇ ਗੁਰੂ ਗੁਰੂ ਨਾਨਕ ਦੇ ਘਰ ਦੇ ਵਾਸਤੇ ਲੰਗਰਾਂ ਵਾਸਤੇ, ਤੇ ਸਾਧ ਸੰਗਤ ਜੀਓ ਇੱਕ ਹਿੱਸਾ ਬਾਜ਼ਾਰ ਦੇ ਵਿੱਚ ਵੇਚ ਕੇ ਉਹਦਾ ਪ੍ਰਸ਼ਾਦਾ ਛਕਣਾ ਮਜ਼ਦੂਰੀ ਕਰਕੇ। ਤਾਂ ਕੁਛ ਟਾਈਮ ਲੰਘਿਆ, ਹਨੇਰੀ ਆਈ, ਮੀਂਹ ਜ਼ੋਰ ਦੇ ਨਾਲ ਵਰਸਣ ਲੱਗਾ ਤੇ ਭਾਈ ਮੰਝ ਦੇ ਸਿਰ ਉੱਪਰ ਲੱਕੜਾਂ ਸੀ, ਪਤਾ ਨਾ ਲੱਗਿਆ ਤੇ ਭਾਈ ਮੰਝ ਖੂਹ ਦੇ ਵਿੱਚ ਡਿੱਗ ਪਿਆ। ਖੂਹ ਦੇ ਵਿੱਚ ਸਿਰ ਦੇ ਉੱਪਰ ਲੱਕੜਾਂ ਨੇ ਤੇ ਅੰਮ੍ਰਿਤ ਵੇਲੇ ਜਦੋਂ ਹਾਲੀਆਂ ਨੇ ਹਲ ਜੋੜੇ, ਹੁਣ ਖੂਹ ਦੇ ਵਿੱਚੋਂ ਵਾਹਿਗੁਰੂ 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 ਦੀ ਧੁਨ ਆਵੇ। ਉੱਥੇ ਹੁਣ ਭਾਈ ਮੰਝ ਨੇ ਹੈ ਬੂ ਨਹੀਂ ਕੀਤਾ, ਬੁਰਾ ਹਾਲ ਨਹੀਂ ਕੀਤਾ, ਮਰ ਗਿਆ ਓਏ ਲੋਕੋ ਐ ਨਹੀਂ ਕਿਹਾ। ਖੂਹ ਦੇ ਵਿੱਚ ਡਿੱਗਿਆ, ਸਿਰ ਦੇ ਉੱਪਰ ਲੱਕੜਾਂ ਨੇ ਤੇ ਮੁੱਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਹੈ। ਹੁਣ ਵੇਖਿਓ ਸਾਧ ਸੰਗਤ ਜੀਓ, ਪਰਚਾ ਤੀਜਾ ਪਿਆ ਤੇ ਤੀਜੇ ਪਰਚੇ ਪਰਚੇ ਦੇ ਵਿੱਚ ਜਦੋਂ ਸਿੱਖ ਪਾਸ ਹੋਇਆ ਤੇ ਸਾਧ ਸੰਗਤ ਜੀਓ, ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀਆਂ ਨੂੰ ਹਾਲੀਆਂ ਨੇ ਜਾ ਕੇ ਦੱਸਿਆ, ਪਾਤਸ਼ਾਹ ਜੀ ਤੁਹਾਡਾ ਸਿੱਖ ਜਿਹੜਾ ਸੁੱਕੀਆਂ ਲੱਕੜਾਂ ਲੰਗਰਾਂ ਵਾਸਤੇ ਲੈ ਕੇ ਆਉਂਦਾ ਹੈ, ਉਹ ਸਿੱਖ ਅੱਜ ਖੂਹ ਦੇ ਵਿੱਚ ਡਿੱਗ ਪਿਆ। ਹੁਣ ਵੇਖੋ ਸਾਧ ਸੰਗਤ ਜੀ, ਗੁਰੂ ਦਾ ਤੇ ਸਿੱਖ ਦਾ ਪਿਆਰ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪੈਰਾਂ ਦੇ ਵਿੱਚ ਜੋੜਾ ਨਹੀਂ ਪਾਇਆ, ਦੇ ਕੇ ਗੁਰਸਿੱਖਾਂ ਨੂੰ ਆਵਾਜ਼ ਕਹਿੰਦੇ ਲਿਆਓ ਰੱਸਾ, ਭਾਈ ਮੰਝ ਨੂੰ ਕੱਢਣ ਵਾਸਤੇ ਜਾਣਾ, ਤੇ ਆਪ ਉਸ ਖੂਹ ਦੇ ਵੱਲ ਭੱਜ ਪਏ ਨੰਗੇ ਪੈਰੀਂ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਰੱਸਾ ਸੁੱਟਿਆ, ਕਹਿੰਦੇ ਭਾਈ ਮੰਝ ਬਾਹਰ ਆ ਜਾ। ਭਾਈ ਮੰਝ ਦਾ ਹੁਣ ਸਬਰ ਵੇਖੋ, ਜਿਹਦਾ ਮੇਰੇ ਵਰਗਾ ਹੁੰਦਾ ਤੇ ਉੱਥੇ ਗੁਰੂ ਨੂੰ ਵੀ ਉਲਾਂਭਾ ਦੇ ਦਿੰਦਾ ਕਿ ਇੰਨੇ ਲੇਟ ਹੋ ਗਏ, ਮੈਂ ਤਾਂ ਰਾਤ ਦਾ ਡਿੱਗਿਆ ਹੋਇਆ। ਤਾਂ ਉੱਥੇ ਕਹਿੰਦਾ ਭਾਈ ਮੰਝ ਕਹਿੰਦਾ ਪਾਤਸ਼ਾਹ ਜੀ ਪਹਿਲਾਂ ਲੱਕੜਾਂ ਕੱਢੋ। ਭਾਈ ਮੰਝ ਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਲੱਕੜਾਂ ਨੂੰ ਛੱਡ, ਤੂੰ ਉੱਪਰ ਆ ਜਾ। ਕਹਿੰਦੇ ਨਹੀਂ ਪਾਤਸ਼ਾਹ ਜੀ, ਤੁਹਾਡਾ ਹੁਕਮ ਸੀ ਕਿ ਗੁਰੂ ਘਰ ਦੇ ਵਾਸਤੇ ਲੰਗਰਾਂ ਵਾਸਤੇ ਸੁੱਕੀਆਂ ਲੱਕੜਾਂ ਲੈ ਕੇ ਆਉਣੀਆਂ ਨੇ, ਸੁੱਕੀਆਂ ਸੁੱਕੀਆਂ ਲੱਕੜਾਂ ਕੱਢੋ। ਸੁੱਕੀਆਂ ਲੱਕੜਾਂ ਕੱਢੀਆਂ ਗਈਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਹੱਥੀਂ ਭਾਈ ਮੰਝ ਨੂੰ ਕੱਢਿਆ ਖੂਹ ਦੇ ਵਿੱਚੋਂ ਤੇ ਭਾਈ ਮੰਝ ਨੂੰ ਕਹਿੰਦੇ, ਭਾਈ ਮੰਝ ਮੰਗ, ਗੁਰੂ ਨਾਨਕ ਦਾ ਘਰ ਤੇਰੇ ਤੇ ਅੱਜ ਖੁਸ਼ੀ ਕਰਦਾ ਹੈ, ਤੂੰ ਮੰਗ ਜੋ ਕੁਝ ਮੰਗਣਾ ਹੈ। ਤੇ ਭਾਈ ਮੰਝ ਕਹਿੰਦਾ ਹੈ, ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਜੀ ਤੁਹਾਡੇ ਸਿੱਖੀ ਚਾਹੀਦੀ ਹੈ, ਸਿੱਖੀ। ਤੇ ਭਾਈ ਮੰਝ ਨੂੰ ਫੇਰ ਕਹਿੰਦੇ ਪਾਤਸ਼ਾਹ ਜੀ, ਕਹਿੰਦੇ ਮੰਗ ਜੋ ਕੁਝ ਮੰਗਦਾ ਹੈ। ਫਿਰ ਗੁਰੂ ਨਾਨਕ ਦੇ ਘਰ ਤੋਂ ਸਿੱਖਾਂ ਨੂੰ ਬਖਸ਼ਾਇਆ। ਕਹਿੰਦੇ ਪਾਤਸ਼ਾਹ ਜੀ ਇੰਨੇ ਤਰੁੱਠੇ ਹੋ ਤੇ ਫਿਰ ਕਿਰਪਾ ਕਰਿਓ ਇੰਨਾ ਪਰਚਾ ਕਿਸੇ ਤੇ ਚੱਲਦਾ ਨਾ ਪਾਇਓ।
ਸਿੱਖ ਗੋ ਨਾ ਜਾਵੇ। ਇਹ ਇਹ ਮੰਗ ਮੰਗੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਸਿੱਖ ਨੂੰ, ਭਾਈ ਮੰਝ ਨੂੰ ਆਪਣੇ ਗਲ ਦੇ ਨਾਲ ਲਾਇਆ ਤੇ ਸ਼ਬਦ ਕਹੇ, ਗੁਰ ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਪਿਆਰਾ ਗੁਰੂ ਕੋ, ਜਗ ਲੰਘਣ ਹਾਰਾ। ਸੋ ਇਸੇ ਤਰ੍ਹਾਂ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਿੱਖੀ ਦੇ ਵਿੱਚ ਆਪਾਂ ਪਾਸ ਹੋਣਾ ਤਾਂ ਕਿਰਪਾ ਕਰਕੇ ਸਿੱਖੀ ਜ਼ਰੂਰ ਕਮਾਉਣੀ।